ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਜ 20 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਹਦੇ ਨਾਲ ਸਰਦੀਆਂ ਦਾ ਮੌਸਮ ਤੇਜ਼ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਵਾਤਾਵਰਣ ਕੈਨੇਡਾ ਨੇ ਅਲਬਰਟਾ ਸੀਮਾ ਦੇ ਨਾਲ ਐਲਕ ਵੈਲੀ ਖੇਤਰ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਹੈ, ਜੋ ਕਿ ਫਰਨੀ BC ਦੇ ਆਲੇ ਦੁਆਲੇ ਦੇ ਖੇਤਰ ਨੂੰ ਵੀ ਕਵਰ ਕਰਦੀ ਹੈ। ਇਹ ਚੇਤਾਵਨੀ ਸੰਯੁਕਤ ਰਾਜ ਦੀ ਸਰਹੱਦ ਦੇ ਨਾਲ ਲੱਗਦੇ ਅਲਬਰਟਾ ਦੇ ਦੱਖਣੀ ਕਿਨਾਰੇ ਦੇ ਨਾਲ-ਨਾਲ ਸਸਕੈਚੁਅਨ ਦੇ ਦੱਖਣੀ ਖੇਤਰ ਦੇ ਕੁਝ ਹਿੱਸੇ ਦੇ ਵਿੱਚ ਫੈਲੀ ਹੋਈ ਹੈ ਤੇ ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਬਰਫ਼ ਘੱਟ ਦਬਾਅ ਵਾਲੇ ਸਿਸਟਮ ਤੋਂ ਆ ਰਹੀ ਹੈ ਅਤੇ ਸੋਮਵਾਰ ਸ਼ਾਮ ਤੱਕ ਇਸ ਦੇ ਖਤਮ ਹੋਣ ਦੀ ਉਮੀਦ ਵੀ ਹੈ, ਪਰ ਇਸ ਦੌਰਾਨ ਇੱਕ ਪ੍ਰਸ਼ਾਂਤ ਫਰੰਟਲ ਸਿਸਟਮ ਹਫ਼ਤੇ ਦੇ ਅੰਤ ਦੇ ਵਿੱਚ BC ਤੱਟ ਦੇ ਨਾਲ ਟਕਰਾ ਗਿਆ, ਜਿਹਦੇ ਨਾਲ ਮੈਟਰੋ ਵੈਨਕੂਵਰ, ਹੋਏ ਸਾਊਂਡ ਅਤੇ ਵੈਨਕੂਵਰ ਆਈਲੈਂਡ ਦੇ ਕੁਝ ਹਿੱਸਿਆਂ ਵਿੱਚ ਭਾਰੀ ਬਾਰਿਸ਼ ਹੋਈ। ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਜ 20 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਹਦੇ ਨਾਲ ਸਰਦੀਆਂ ਦਾ ਮੌਸਮ ਤੇਜ਼ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਵਾਤਾਵਰਣ ਕੈਨੇਡਾ ਨੇ ਅਲਬਰਟਾ ਸੀਮਾ ਦੇ ਨਾਲ ਐਲਕ ਵੈਲੀ ਖੇਤਰ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਹੈ, ਜੋ ਕਿ ਫਰਨੀ BC ਦੇ ਆਲੇ ਦੁਆਲੇ ਦੇ ਖੇਤਰ ਨੂੰ ਕਵਰ ਕਰਦੀ ਹੈ। ਇਹ ਚੇਤਾਵਨੀ ਸੰਯੁਕਤ ਰਾਜ ਦੀ ਸਰਹੱਦ ਦੇ ਨਾਲ ਲੱਗਦੇ ਅਲਬਰਟਾ ਦੇ ਦੱਖਣੀ ਕਿਨਾਰਿਆਂ ਦੇ ਨਾਲ-ਨਾਲ ਸਸਕੈਚੁਅਨ ਦੇ ਦੱਖਣੀ ਖੇਤਰ ਦੇ ਕੁਝ ਹਿੱਸਿਆਂ ਵਿੱਚ ਵੀ ਫੈਲੀ ਹੋਈ ਹੈ। ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਬਰਫ਼ ਘੱਟ ਦਬਾਅ ਵਾਲੇ ਸਿਸਟਮ ਤੋਂ ਆ ਰਹੀ ਹੈ ਅਤੇ ਸੋਮਵਾਰ ਸ਼ਾਮ ਤੱਕ ਇਸ ਦੇ ਖਤਮ ਹੋਣ ਦੀ ਵੀ ਉਮੀਦ ਹੈ। ਇਸ ਦੌਰਾਨ ਇੱਕ ਪ੍ਰਸ਼ਾਂਤ ਫਰੰਟਲ ਸਿਸਟਮ ਹਫ਼ਤੇ ਦੇ ਅੰਤ ਦੇ ਵਿੱਚ BC ਤੱਟ ਦੇ ਨਾਲ ਟਕਰਾ ਗਿਆ, ਜਿਸ ਦੇ ਨਾਲ ਮੈਟਰੋ ਵੈਨਕੂਵਰ, ਹੋਵੇ ਸਾਊਂਡ ਅਤੇ ਵੈਨਕੂਵਰ ਆਈਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਭਾਰੀ ਬਾਰਿਸ਼ ਹੋਈ। ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਸਕੁਆਇਮਸ ਦੇ ਵਿੱਚ 66 ਮਿਲੀਮੀਟਰ, ਉੱਤਰੀ ਵੈਨਕੂਵਰ ਟਾਪੂ ਤੇ ਜੇਬਲੋਸ ਦੇ ਵਿੱਚ 65 ਮਿਲੀਮੀਟਰ ਅਤੇ ਉੱਤਰ ਪੂਰਬੀ ਮੈਟਰੋ ਵੈਨਕੂਵਰ ਦੇ ਵਿੱਚ ਪੋਰਟ ਮੁਡੀ ਦੇ ਵਿੱਚ 50 ਮਿਲੀਮੀਟਰ ਮੀਂਹ ਪਿਆ। ਇੰਨਾ ਹੀ ਨਹੀਂ, ਸ਼ਹਿਰ ਦੇ ਵਿੱਚ ਲਗਾਤਾਰ ਹੋ ਰਹੀ ਬਰਫ਼ਬਾਰੀ ਦੇ ਨਾਲ ਨਜਿੱਠਣ ਕਾਰਨ ਸਵੇਰੇ 9 ਵਜੇ ਤੋਂ ਸਾਰੀਆਂ ਉਡਾਨਾਂ ਦੀ ਆਮਦ ਅਤੇ ਰਵਾਨਗੀ ਵੀ ਰੋਕ ਦਿੱਤੀ ਗਈ ਸੀ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਕਿ ਸਾਨੂੰ ਸਰਦੀਆਂ ਦੇ ਮੌਸਮ ਦੇ ਮੱਦੇਨਜ਼ਰ ਦਿਨ ਭਰ ਦੇਰੀ ਹੋਣ ਦੀ ਉਮੀਦ ਹੈ ਅਤੇ ਅਸੀਂ ਯਾਤਰਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਸਭ ਤੋਂ ਤਾਜ਼ਾ ਉਡਾਨਾਂ ਦੀ ਜਾਣਕਾਰੀ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸਿੱਧਾ ਸੰਪਰਕ ਕਰਨ ਦੇ ਲਈ ਉਤਸ਼ਾਹਿਤ ਕਰਦੇ ਹਾਂ। ਬਰਫ਼ਬਾਰੀ ਨੇ ਕੈਲਗਰੀ ਦੇ ਵਿੱਚ ਡਰਾਈਵਰਾਂ ਦੇ ਲਈ ਸੋਮਵਾਰ ਸਵੇਰ ਦਾ ਸਫ਼ਰ ਤਿਲਕਣ ਵਾਲਾ ਤੇ ਹੌਲੀ ਕਰ ਦਿੱਤਾ ਹੈ। ਪੁਲਿਸ ਨੇ ਕਿਹਾ ਹੈ ਕਿ ਅੱਧੀ ਰਾਤ ਤੋਂ ਸਵੇਰੇ 11:30 ਵਜੇ ਤੱਕ 186 ਟੱਕਰਾਂ ਦੀ ਰਿਪੋਰਟ ਕੀਤੀ ਗਈ ਹੈ ਤੇ ਐਨਵਾਇਰਮੈਂਟ ਕੈਨੇਡਾ ਦੇ ਵੱਲੋਂ ਦੇਰ ਦੁਪਹਿਰ ਤੱਕ ਬਰਫ਼ਬਾਰੀ ਖਤਮ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਈਏ ਕਿ ਕੈਲਗਰੀ ਟ੍ਰਾਂਜ਼ਿਟ ਨੇ ਕਿਹਾ ਹੈ ਕਿ ਫਿਸਲਣ ਵਾਲੀਆਂ ਸਥਿਤੀਆਂ ਦੇ ਕਾਰਨ ਲਗਭਗ 50 ਬੱਸਾਂ ਸ਼ਹਿਰ ਦੀਆਂ ਸੜਕਾਂ ਉੱਤੇ ਫਸ ਗਈਆਂ ਨੇ। ਇਸ ਮਹੀਨੇ ਦੇ ਸ਼ੁਰੂ ਵਿੱਚ ਕੈਲਗਰੀ ਟ੍ਰਾਂਜ਼ਿਟ ਨੇ ਐਲਾਨ ਕੀਤਾ ਸੀ ਕਿ ਉਸਨੇ ਆਪਣੇ 40 ਅਤੇ 60 ਫੁੱਟ ਬੱਸ ਫਲੀਟਾਂ ਉੱਤੇ ਟਾਇਰਾਂ ਨੂੰ ਹਰ ਮੌਸਮ ਵਾਲੇ ਟਾਇਰਾਂ ਦੇ ਨਾਲ ਬਦਲਣ ਦੀ ਇੱਕ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਕੈਲਗਰੀ ਦੇ ਦੱਖਣ ਦੇ ਵਿੱਚ ਸੋਮਵਾਰ ਨੂੰ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ। ਐਨਵਾਇਰਮੈਂਟ ਕੈਨੇਡਾ ਦੁਆਰਾ ਦੱਖਣੀ ਅਲਬਰਟਾ ਦੇ ਕੁਝ ਹਿੱਸਿਆਂ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ Lethbridge, Taber, Cardston, Fort Macleod ਅਤੇ ਪਿੰਚਰ ਕ੍ਰੀਕ ਸ਼ਾਮਲ ਨੇ। ਦੱਖਣੀ ਅਲਬਰਟਾ ਵਿੱਚ ਬਰਫ਼ਬਾਰੀ ਦਿਨ ਭਰ ਤੇਜ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਸ਼ਾਮ ਤੱਕ ਉਹ ਘਟ ਜਾਵੇਗੀ। ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਜ 20 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਹਦੇ ਨਾਲ ਸਰਦੀਆਂ ਦਾ ਮੌਸਮ ਤੇਜ਼ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਵਾਤਾਵਰਣ ਕੈਨੇਡਾ ਨੇ ਅਲਬਰਟਾ ਸੀਮਾ ਦੇ ਨਾਲ ਐਲਕ ਵੈਲੀ ਖੇਤਰ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਹੈ, ਜੋ ਕਿ ਫਰਨੀ BC ਦੇ ਆਲੇ ਦੁਆਲੇ ਦੇ ਖੇਤਰ ਨੂੰ ਵੀ ਕਵਰ ਕਰਦੀ ਹੈ। ਇਹ ਚੇਤਾਵਨੀ ਸੰਯੁਕਤ ਰਾਜ ਦੀ ਸਰਹੱਦ ਦੇ ਨਾਲ ਲੱਗਦੇ ਅਲਬਰਟਾ ਦੇ ਦੱਖਣੀ ਕਿਨਾਰੇ ਦੇ ਨਾਲ-ਨਾਲ ਸਸਕੈਚੁਅਨ ਦੇ ਦੱਖਣੀ ਖੇਤਰ ਦੇ ਕੁਝ ਹਿੱਸੇ ਦੇ ਵਿੱਚ ਫੈਲੀ ਹੋਈ ਹੈ ਤੇ ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਬਰਫ਼ ਘੱਟ ਦਬਾਅ ਵਾਲੇ ਸਿਸਟਮ ਤੋਂ ਆ ਰਹੀ ਹੈ ਅਤੇ ਸੋਮਵਾਰ ਸ਼ਾਮ ਤੱਕ ਇਸ ਦੇ ਖਤਮ ਹੋਣ ਦੀ ਉਮੀਦ ਵੀ ਹੈ, ਪਰ ਇਸ ਦੌਰਾਨ ਇੱਕ ਪ੍ਰਸ਼ਾਂਤ ਫਰੰਟਲ ਸਿਸਟਮ ਹਫ਼ਤੇ ਦੇ ਅੰਤ ਦੇ ਵਿੱਚ BC ਤੱਟ ਦੇ ਨਾਲ ਟਕਰਾ ਗਿਆ, ਜਿਹਦੇ ਨਾਲ ਮੈਟਰੋ ਵੈਨਕੂਵਰ, ਹੋਏ ਸਾਊਂਡ ਅਤੇ ਵੈਨਕੂਵਰ ਆਈਲੈਂਡ ਦੇ ਕੁਝ ਹਿੱਸਿਆਂ ਵਿੱਚ ਭਾਰੀ ਬਾਰਿਸ਼ ਹੋਈ। ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਜ 20 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਹਦੇ ਨਾਲ ਸਰਦੀਆਂ ਦਾ ਮੌਸਮ ਤੇਜ਼ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਵਾਤਾਵਰਣ ਕੈਨੇਡਾ ਨੇ ਅਲਬਰਟਾ ਸੀਮਾ ਦੇ ਨਾਲ ਐਲਕ ਵੈਲੀ ਖੇਤਰ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਹੈ, ਜੋ ਕਿ ਫਰਨੀ BC ਦੇ ਆਲੇ ਦੁਆਲੇ ਦੇ ਖੇਤਰ ਨੂੰ ਕਵਰ ਕਰਦੀ ਹੈ। ਇਹ ਚੇਤਾਵਨੀ ਸੰਯੁਕਤ ਰਾਜ ਦੀ ਸਰਹੱਦ ਦੇ ਨਾਲ ਲੱਗਦੇ ਅਲਬਰਟਾ ਦੇ ਦੱਖਣੀ ਕਿਨਾਰਿਆਂ ਦੇ ਨਾਲ-ਨਾਲ ਸਸਕੈਚੁਅਨ ਦੇ ਦੱਖਣੀ ਖੇਤਰ ਦੇ ਕੁਝ ਹਿੱਸਿਆਂ ਵਿੱਚ ਵੀ ਫੈਲੀ ਹੋਈ ਹੈ। ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਬਰਫ਼ ਘੱਟ ਦਬਾਅ ਵਾਲੇ ਸਿਸਟਮ ਤੋਂ ਆ ਰਹੀ ਹੈ ਅਤੇ ਸੋਮਵਾਰ ਸ਼ਾਮ ਤੱਕ ਇਸ ਦੇ ਖਤਮ ਹੋਣ ਦੀ ਵੀ ਉਮੀਦ ਹੈ। ਇਸ ਦੌਰਾਨ ਇੱਕ ਪ੍ਰਸ਼ਾਂਤ ਫਰੰਟਲ ਸਿਸਟਮ ਹਫ਼ਤੇ ਦੇ ਅੰਤ ਦੇ ਵਿੱਚ BC ਤੱਟ ਦੇ ਨਾਲ ਟਕਰਾ ਗਿਆ, ਜਿਸ ਦੇ ਨਾਲ ਮੈਟਰੋ ਵੈਨਕੂਵਰ, ਹੋਵੇ ਸਾਊਂਡ ਅਤੇ ਵੈਨਕੂਵਰ ਆਈਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਭਾਰੀ ਬਾਰਿਸ਼ ਹੋਈ। ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਸਕੁਆਇਮਸ ਦੇ ਵਿੱਚ 66 ਮਿਲੀਮੀਟਰ, ਉੱਤਰੀ ਵੈਨਕੂਵਰ ਟਾਪੂ ਉੱਤੇ ਜੇਬਲੋਸ ਦੇ ਵਿੱਚ 65 ਮਿਲੀਮੀਟਰ ਅਤੇ ਉੱਤਰ ਪੂਰਬੀ ਮੈਟਰੋ ਵੈਨਕੂਵਰ ਦੇ ਵਿੱਚ ਪੋਰਟ ਮੂਡੀ ਦੇ ਵਿੱਚ 50 ਮਿਲੀਮੀਟਰ ਮੀਂਹ ਪਿਆ। ਇੰਨਾ ਹੀ ਨਹੀਂ, ਸ਼ਹਿਰ ਦੇ ਵਿੱਚ ਲਗਾਤਾਰ ਹੋ ਰਹੀ ਬਰਫ਼ਬਾਰੀ ਦੇ ਨਾਲ ਨਜਿੱਠਣ ਕਾਰਨ ਸਵੇਰੇ 9 ਵਜੇ ਤੋਂ ਸਾਰੀਆਂ ਉਡਾਨਾਂ ਦੀ ਆਮਦ ਅਤੇ ਰਵਾਨਗੀ ਵੀ ਰੋਕ ਦਿੱਤੀ ਗਈ ਸੀ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਕਿ ਸਾਨੂੰ ਸਰਦੀਆਂ ਦੇ ਮੌਸਮ ਦੇ ਮੱਦੇਨਜ਼ਰ ਦਿਨ ਭਰ ਦੇਰੀ ਹੋਣ ਦੀ ਉਮੀਦ ਹੈ ਅਤੇ ਅਸੀਂ ਯਾਤਰਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਸਭ ਤੋਂ ਤਾਜ਼ਾ ਉਡਾਨਾਂ ਦੀ ਜਾਣਕਾਰੀ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸਿੱਧਾ ਸੰਪਰਕ ਕਰਨ ਦੇ ਲਈ ਉਤਸ਼ਾਹਿਤ ਕਰਦੇ ਹਾਂ। ਬਰਫ਼ਬਾਰੀ ਨੇ ਕੈਲਗਰੀ ਦੇ ਵਿੱਚ ਡਰਾਈਵਰਾਂ ਦੇ ਲਈ ਸੋਮਵਾਰ ਸਵੇਰ ਦਾ ਸਫ਼ਰ ਤਿਲਕਣ ਵਾਲਾ ਤੇ ਹੌਲੀ ਕਰ ਦਿੱਤਾ ਹੈ। ਪੁਲਿਸ ਨੇ ਕਿਹਾ ਹੈ ਕਿ ਅੱਧੀ ਰਾਤ ਤੋਂ ਸਵੇਰੇ 11:30 ਵਜੇ ਤੱਕ 186 ਟੱਕਰਾਂ ਦੀ ਰਿਪੋਰਟ ਕੀਤੀ ਗਈ ਹੈ ਤੇ ਐਨਵਾਇਰਮੈਂਟ ਕੈਨੇਡਾ ਦੇ ਵੱਲੋਂ ਦੇਰ ਦੁਪਹਿਰ ਤੱਕ ਬਰਫ਼ਬਾਰੀ ਖਤਮ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਈਏ ਕਿ ਕੈਲਗਰੀ ਟ੍ਰਾਂਜ਼ਿਟ ਨੇ ਕਿਹਾ ਹੈ ਕਿ ਫਿਸਲਣ ਵਾਲੀਆਂ ਸਥਿਤੀਆਂ ਦੇ ਕਾਰਨ ਲਗਭਗ 50 ਬੱਸਾਂ ਸ਼ਹਿਰ ਦੀਆਂ ਸੜਕਾਂ ਉੱਤੇ ਫਸ ਗਈਆਂ ਨੇ। ਇਸ ਮਹੀਨੇ ਦੇ ਸ਼ੁਰੂ ਵਿੱਚ ਕੈਲਗਰੀ ਟ੍ਰਾਂਜ਼ਿਟ ਨੇ ਐਲਾਨ ਕੀਤਾ ਸੀ ਕਿ ਉਸਨੇ ਆਪਣੇ 40 ਅਤੇ 60 ਫੁੱਟ ਬੱਸ ਫਲੀਟਾਂ ਉੱਤੇ ਟਾਇਰਾਂ ਨੂੰ ਹਰ ਮੌਸਮ ਵਾਲੇ ਟਾਇਰਾਂ ਦੇ ਨਾਲ ਬਦਲਣ ਦੀ ਇੱਕ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਕੈਲਗਰੀ ਦੇ ਦੱਖਣ ਦੇ ਵਿੱਚ ਸੋਮਵਾਰ ਨੂੰ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ।
ਐਨਵਾਇਰਮੈਂਟ ਕੈਨੇਡਾ ਦੁਆਰਾ ਦੱਖਣੀ ਅਲਬਰਟਾ ਦੇ ਕੁਝ ਹਿੱਸਿਆਂ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਲੈਥਬ੍ਰਿਜ, ਟੈਬਰ, ਕਾਰਡਸਟਨ, ਫੋਰਟ ਮੈਕਲਿਓਡ ਅਤੇ ਪਿੰਚਰ ਕ੍ਰੀਕ ਸ਼ਾਮਲ ਨੇ। ਦੱਖਣੀ ਅਲਬਰਟਾ ਵਿੱਚ ਬਰਫ਼ਬਾਰੀ ਦਿਨ ਭਰ ਤੇਜ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਸ਼ਾਮ ਤੱਕ ਉਹ ਘਟ ਜਾਵੇਗੀ। ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਜ 20 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਹਦੇ ਨਾਲ ਸਰਦੀਆਂ ਦਾ ਮੌਸਮ ਤੇਜ਼ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਵਾਤਾਵਰਣ ਕੈਨੇਡਾ ਨੇ ਅਲਬਰਟਾ ਸੀਮਾ ਦੇ ਨਾਲ ਐਲਕ ਵੈਲੀ ਖੇਤਰ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕਰ ਦਿੱਤੀ ਹੈ, ਜੋ ਕਿ ਫਰਨੀ BC ਦੇ ਆਲੇ ਦੁਆਲੇ ਦੇ ਖੇਤਰ ਨੂੰ ਵੀ ਕਵਰ ਕਰਦੀ ਹੈ। ਇਹ ਚੇਤਾਵਨੀ ਸੰਯੁਕਤ ਰਾਜ ਦੀ ਸਰਹੱਦ ਦੇ ਨਾਲ ਲੱਗਦੇ ਅਲਬਰਟਾ ਦੇ ਦੱਖਣੀ ਕਿਨਾਰੇ ਦੇ ਨਾਲ-ਨਾਲ ਸਸਕੈਚੁਅਨ ਦੇ ਦੱਖਣੀ ਖੇਤਰ ਦੇ ਕੁਝ ਹਿੱਸਿਆਂ ਦੇ ਵਿੱਚ ਫੈਲੀ ਹੋਈ ਹੈ ਤੇ ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਬਰਫ਼ ਘੱਟ ਦਬਾਅ ਵਾਲੇ ਸਿਸਟਮ ਤੋਂ ਆ ਰਹੀ ਹੈ ਅਤੇ ਸੋਮਵਾਰ ਸ਼ਾਮ ਤੱਕ ਇਸ ਦੇ ਖਤਮ ਹੋਣ ਦੀ ਉਮੀਦ ਵੀ ਹੈ, ਪਰ ਇਸ ਦੌਰਾਨ ਇੱਕ ਪ੍ਰਸ਼ਾਂਤ ਫਰੰਟਲ ਸਿਸਟਮ ਹਫ਼ਤੇ ਦੇ ਅੰਤ ਦੇ ਵਿੱਚ BC ਤੱਟ ਦੇ ਨਾਲ ਟਕਰਾ ਗਿਆ, ਜਿਹਦੇ ਨਾਲ ਮੈਟਰੋ ਵੈਨਕੂਵਰ, ਹੋਏ ਸਾਊਂਡ ਅਤੇ ਵੈਨਕੂਵਰ ਆਈਲੈਂਡ ਦੇ ਕੁਝ ਹਿੱਸਿਆਂ ਵਿੱਚ ਭਾਰੀ ਬਾਰਿਸ਼ ਹੋਈ। ਦੱਖਣ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅੱਜ 20 ਸੈਂਟੀਮੀਟਰ ਤੱਕ ਬਰਫ਼ਬਾਰੀ ਹੋਣ ਦੀ ਸੰਭਾਵਨਾ ਹੈ, ਜਿਹਦੇ ਨਾਲ ਸਰਦੀਆਂ ਦਾ ਮੌਸਮ ਤੇਜ਼ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਵਾਤਾਵਰਣ ਕੈਨੇਡਾ ਨੇ ਅਲਬਰਟਾ ਸੀਮਾ ਦੇ ਨਾਲ ਐਲਕ ਵੈਲੀ ਖੇਤਰ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਹੈ, ਜੋ ਕਿ ਫਰਨੀ BC ਦੇ ਆਲੇ ਦੁਆਲੇ ਦੇ ਖੇਤਰ ਨੂੰ ਕਵਰ ਕਰਦੀ ਹੈ। ਇਹ ਚੇਤਾਵਨੀ ਸੰਯੁਕਤ ਰਾਜ ਦੀ ਸਰਹੱਦ ਦੇ ਨਾਲ ਲੱਗਦੇ ਅਲਬਰਟਾ ਦੇ ਦੱਖਣੀ ਕਿਨਾਰਿਆਂ ਦੇ ਨਾਲ-ਨਾਲ ਸਸਕੈਚੁਅਨ ਦੇ ਦੱਖਣੀ ਖੇਤਰ ਦੇ ਕੁਝ ਹਿੱਸਿਆਂ ਵਿੱਚ ਵੀ ਫੈਲੀ ਹੋਈ ਹੈ। ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਬਰਫ਼ ਘੱਟ ਦਬਾਅ ਵਾਲੇ ਸਿਸਟਮ ਤੋਂ ਆ ਰਹੀ ਹੈ ਅਤੇ ਸੋਮਵਾਰ ਸ਼ਾਮ ਤੱਕ ਇਸ ਦੇ ਖਤਮ ਹੋਣ ਦੀ ਵੀ ਉਮੀਦ ਹੈ। ਇਸ ਦੌਰਾਨ ਇੱਕ ਪ੍ਰਸ਼ਾਂਤ ਫਰੰਟਲ ਸਿਸਟਮ ਹਫ਼ਤੇ ਦੇ ਅੰਤ ਦੇ ਵਿੱਚ BC ਤੱਟ ਦੇ ਨਾਲ ਟਕਰਾ ਗਿਆ, ਜਿਸ ਦੇ ਨਾਲ ਮੈਟਰੋ ਵੈਨਕੂਵਰ, ਹੋਵੇ ਸਾਊਂਡ ਅਤੇ ਵੈਨਕੂਵਰ ਆਈਲੈਂਡ ਦੇ ਕੁਝ ਹਿੱਸਿਆਂ ਦੇ ਵਿੱਚ ਭਾਰੀ ਬਾਰਿਸ਼ ਹੋਈ। ਵਾਤਾਵਰਣ ਕੈਨੇਡਾ ਦਾ ਕਹਿਣਾ ਹੈ ਕਿ ਸ਼ਨੀਵਾਰ ਨੂੰ ਸਕੁਆਇਮਸ ਦੇ ਵਿੱਚ 66 ਮਿਲੀਮੀਟਰ, ਉੱਤਰੀ ਵੈਨਕੂਵਰ ਟਾਪੂ ਉੱਤੇ ਜੇਬਲੋਸ ਦੇ ਵਿੱਚ 65 ਮਿਲੀਮੀਟਰ ਅਤੇ ਉੱਤਰ ਪੂਰਬੀ ਮੈਟਰੋ ਵੈਨਕੂਵਰ ਦੇ ਵਿੱਚ ਪੋਰਟ ਮੂਡੀ ਦੇ ਵਿੱਚ 50 ਮਿਲੀਮੀਟਰ ਮੀਂਹ ਪਿਆ। ਇੰਨਾ ਹੀ ਨਹੀਂ, ਸ਼ਹਿਰ ਦੇ ਵਿੱਚ ਲਗਾਤਾਰ ਹੋ ਰਹੀ ਬਰਫ਼ਬਾਰੀ ਦੇ ਨਾਲ ਨਜਿੱਠਣ ਕਾਰਨ ਸਵੇਰੇ 9 ਵਜੇ ਤੋਂ ਸਾਰੀਆਂ ਉਡਾਨਾਂ ਦੀ ਆਮਦ ਅਤੇ ਰਵਾਨਗੀ ਵੀ ਰੋਕ ਦਿੱਤੀ ਗਈ ਸੀ। ਹਵਾਈ ਅੱਡੇ ਦੇ ਬੁਲਾਰੇ ਨੇ ਕਿਹਾ ਕਿ ਸਾਨੂੰ ਸਰਦੀਆਂ ਦੇ ਮੌਸਮ ਦੇ ਮੱਦੇਨਜ਼ਰ ਦਿਨ ਭਰ ਦੇਰੀ ਹੋਣ ਦੀ ਉਮੀਦ ਹੈ ਅਤੇ ਅਸੀਂ ਯਾਤਰਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਸਭ ਤੋਂ ਤਾਜ਼ਾ ਉਡਾਨਾਂ ਦੀ ਜਾਣਕਾਰੀ ਦੇ ਲਈ ਆਪਣੀ ਏਅਰਲਾਈਨ ਦੇ ਨਾਲ ਸਿੱਧਾ ਸੰਪਰਕ ਕਰਨ ਦੇ ਲਈ ਉਤਸ਼ਾਹਿਤ ਕਰਦੇ ਹਾਂ। ਬਰਫ਼ਬਾਰੀ ਨੇ ਕੈਲਗਰੀ ਦੇ ਵਿੱਚ ਡਰਾਈਵਰਾਂ ਦੇ ਲਈ ਸੋਮਵਾਰ ਸਵੇਰ ਦਾ ਸਫ਼ਰ ਤਿਲਕਣ ਵਾਲਾ ਤੇ ਹੌਲੀ ਕਰ ਦਿੱਤਾ ਹੈ। ਪੁਲਿਸ ਨੇ ਕਿਹਾ ਹੈ ਕਿ ਅੱਧੀ ਰਾਤ ਤੋਂ ਸਵੇਰੇ 11:30 ਵਜੇ ਤੱਕ 186 ਟੱਕਰਾਂ ਦੀ ਰਿਪੋਰਟ ਕੀਤੀ ਗਈ ਹੈ ਤੇ ਐਨਵਾਇਰਮੈਂਟ ਕੈਨੇਡਾ ਦੇ ਵੱਲੋਂ ਦੇਰ ਦੁਪਹਿਰ ਤੱਕ ਬਰਫ਼ਬਾਰੀ ਖਤਮ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸ ਦਈਏ ਕਿ ਕੈਲਗਰੀ ਟ੍ਰਾਂਜ਼ਿਟ ਨੇ ਕਿਹਾ ਹੈ ਕਿ ਫਿਸਲਣ ਵਾਲੀਆਂ ਸਥਿਤੀਆਂ ਦੇ ਕਾਰਨ ਲਗਭਗ 50 ਬੱਸਾਂ ਸ਼ਹਿਰ ਦੀਆਂ ਸੜਕਾਂ ਉੱਤੇ ਫਸ ਗਈਆਂ ਨੇ। ਇਸ ਮਹੀਨੇ ਦੇ ਸ਼ੁਰੂ ਵਿੱਚ ਕੈਲਗਰੀ ਟ੍ਰਾਂਜ਼ਿਟ ਨੇ ਐਲਾਨ ਕੀਤਾ ਸੀ ਕਿ ਉਸਨੇ ਆਪਣੇ 40 ਅਤੇ 60 ਫੁੱਟ ਬੱਸ ਫਲੀਟਾਂ ਉੱਤੇ ਟਾਇਰਾਂ ਨੂੰ ਹਰ ਮੌਸਮ ਵਾਲੇ ਟਾਇਰਾਂ ਦੇ ਨਾਲ ਬਦਲਣ ਦੀ ਇੱਕ ਹੌਲੀ-ਹੌਲੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਕੈਲਗਰੀ ਦੇ ਦੱਖਣ ਦੇ ਵਿੱਚ ਸੋਮਵਾਰ ਨੂੰ 10 ਤੋਂ 20 ਸੈਂਟੀਮੀਟਰ ਦੇ ਵਿਚਕਾਰ ਬਰਫ਼ ਪੈਣ ਦੀ ਉਮੀਦ ਹੈ।
ਐਨਵਾਇਰਮੈਂਟ ਕੈਨੇਡਾ ਦੁਆਰਾ ਦੱਖਣੀ ਅਲਬਰਟਾ ਦੇ ਕੁਝ ਹਿੱਸਿਆਂ ਦੇ ਲਈ ਬਰਫ਼ਬਾਰੀ ਦੀ ਚੇਤਾਵਨੀ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਲੈਥਬ੍ਰਿਜ, ਟੈਬਰ, ਕਾਰਡਸਟਨ, ਫੋਰਟ ਮੈਕਲਿਓਡ ਅਤੇ ਪਿੰਚਰ ਕ੍ਰੀਕ ਸ਼ਾਮਲ ਨੇ। ਦੱਖਣੀ ਅਲਬਰਟਾ ਵਿੱਚ ਬਰਫ਼ਬਾਰੀ ਦਿਨ ਭਰ ਤੇਜ਼ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਸ਼ਾਮ ਤੱਕ ਉਹ ਘਟ ਜਾਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।